ਤੁਸੀਂ ਬਹੁਤ ਸਾਰੀਆਂ ਲਵ ਸਟੋਰੀਆਂ ਸੁਣੀਆਂ ਹੋਣੀਆਂ, ਪਰ ਅੱਜ ਦੀ ਜਿਹੜੀ ਮੈਂ ਤੁਹਾਡੇ ਨਾਲ ਸਟੋਰੀ ਸਾਂਝੀ ਕਰਨ ਲੱਗਿਆ, ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਆਖਰ ਇੱਕ ਮਹਿਲਾ ਡੀਐਸਪੀ ਜੋ ਕਿ ਪੁਲਿਸ ਦੀ ਇੱਕ ਵੱਡੀ ਅਫਸਰ ਹੋ ਕੇ ਇਸ ਤਰ੍ਹਾਂ ਪਿਆਰ ਦੇ ਚੱਕਰ ਦੇ ਵਿੱਚ ਪੈ ਸਕਦੀ ਹੈ। ਦੱਸਿਆ ਜਾ ਰਿਹਾ ਕਿ ਫਿਰ ਇਹ ਕਰੋੜਾਂ ਦੀ ਠੱਗੀ ਕਰਦੀ ਹੈ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਹੈ ਛੱਤੀਸਗੜ੍ਹ ਦੇ ਰਾਏਪੁਰ ਦੀ ਆ। ਰਾਏਪੁਰ ਦੇ ਵਿੱਚ ਤੈਨਾਤ ਮਹਿਲਾ ਡੀਐਸਪੀ ਕਲਪਨਾ ਵਰਮਾ। ਕਲਪਨਾ ਵਰਮਾ ਆਪਣੀ ਡਿਊਟੀ ਦੇ ਦੌਰਾਨ ਅਕਸਰ ਉਹ ਇੱਕ ਹੋਟਲ ਤੇ ਜਾਇਆ ਕਰਦੀ ਸੀ, ਜੋ ਹੋਟਲ ਸੀਗਾ ਦੀਪਕ ਟੰਡਨ ਨਾਂ ਦੇ ਵਿਅਕਤੀ ਦਾ ਸੀ। ਤਾਂ ਦੋਨਾਂ ਦੀ ਮੁਲਾਕਾਤ ਹੋ ਜਾਂਦੀ ਹੈ ਉਸ ਹੋਟਲ ਦੇ ਉੱਤੇ, ਕਿਉਂਕਿ ਦੀਪਕ ਟੰਡਨ ਹੋਟਲ ਦਾ ਮਾਲਕ ਸੀ ਅਤੇ ਉਹ ਮਹਿਲਾ ਡੀਐਸਪੀ ਉਸ ਹੋਟਲ ਤੇ ਅਕਸਰ ਆਇਆ ਜਾਇਆ ਕਰਦੀ ਸੀ। ਤਾਂ ਦੋਨਾਂ ਦਾ ਨੰਬਰ ਐਕਸਚੇਂਜ ਹੋ ਜਾਂਦਾ। ਇਸ ਤੋਂ ਬਾਅਦ ਹੌਲੀ ਹੌਲੀ ਦੋਨਾਂ ਦੀ ਮੁਲਾਕਾਤ ਹੁੰਦੀ ਹੈ। ਮਹਿਲਾ ਡੀਐਸਪੀ ਉਸ ਹੋਟਲ ਤੇ ਆਉਂਦੀ ਜਾਂਦੀ ਅਤੇ ਕਈ ਕਈ ਘੰਟੇ ਬਿਤਾਉਂਦੀ। ਇਸੇ ਦੇ ਵਿੱਚ ਹੌਲੀ ਹੌਲੀ ਉਹਨਾਂ ਦਾ ਜਿਹੜਾ ਮੇਲ ਮਿਲਾਪ ਹੈ ਉਹ ਵੱਧ ਜਾਂਦਾ। ਮਹਿਲਾ ਡੀਐਸਪੀ ਦੀਪਕ ਟੰਡਨ ਦੇ ਘਰ ਤੱਕ ਜਾਣਾ ਸ਼ੁਰੂ ਕਰ ਦਿੰਦੀ ਹੈ। ਇਸ ਤੋਂ ਬਾਅਦ ਦੋਨਾਂ ਦੇ ਵਿੱਚ ਅਫੇਅਰ ਚੱਲ ਪੈਂਦਾ। ਹਾਲਾਂਕਿ ਜਿਹੜਾ ਦੀਪਕ ਟੰਡਨ ਸੀ ਉਹ ਵਿਆਹਿਆ ਹੋਇਆ ਸੀ, 2011 ਦੇ ਵਿੱਚ ਉਹਦਾ ਵਿਆਹ ਹੋਇਆ ਸੀ, ਪਰ ਫਿਰ ਵੀ ਉਹ ਇੱਕ ਮਹਿਲਾ ਡੀਐਸਪੀ ਦੇ ਨਾਲ ਅਫੇਅਰ ਚਲਾ ਲੈਂਦਾ। ਮਹਿਲਾ ਡੀਐਸਪੀ ਨੂੰ ਲਾਲਚ ਹੋ ਜਾਂਦਾ ਹੈ ਪੈਸਿਆਂ ਦਾ। ਦੀਪਕ ਟੰਡਨ ਦੇ ਦੱਸਣ ਮੁਤਾਬਕ ਮਹਿਲਾ ਨੇ ਉਸਨੇ ਆਪਣੇ ਭਾਈ ਦੇ ਖਾਤੇ ਵਿੱਚ 45 ਲੱਖ ਅਤੇ ਪਿਤਾ ਦੇ ਖਾਤੇ ਵਿੱਚ 32 ਲੱਖ ਅਤੇ 12 ਲੱਖ ਰੁਪਈਆ ਕੈਸ਼ ਲਿਆ ਅਤੇ 52 ਲੱਖ ਰੁਪਏ ਦੀ ਹੋਰ ਇੱਕ ਉਸਨੇ ਰਕਮ ਲੈਣੀ ਸੀ। ਪਰ ਉਸਦਾ ਕਾਰਨ ਕੀ ਸੀ, ਉਹਨਾਂ ਦੇ ਵਿੱਚ ਵਿਵਾਦ ਬਣ ਜਾਂਦਾ ਕੁਝ ਗੱਲਾਂ ਨੂੰ ਲੈ ਕੇ, ਕਿਉਂਕਿ ਮਹਿਲਾ ਡੀਐਸਪੀ ਦੀਪਕ ਟੰਡਨ ਨੂੰ ਇਹ ਕਹਿਣ ਲੱਗ ਜਾਂਦੇ ਆ ਕਿ ਤੂੰ ਆਪਣੀ ਪਤਨੀ ਨੂੰ ਤਲਾਕ ਦੇ ਦੇ, ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਪਰ ਜਿਹੜਾ ਦੀਪਕ ਟੰਡਨ ਸੀ ਉਹ ਇਸ ਗੱਲ ਨੂੰ ਲੈ ਕੇ ਰਾਜੀ ਨਹੀਂ ਹੈਗਾ ਸੀ। ਤਾਂ ਇਸ ਤੋਂ ਬਾਅਦ ਦੋਨਾਂ ਦੇ ਵਿੱਚ ਵਿਵਾਦ ਸ਼ੁਰੂ ਹੋ ਜਾਂਦਾ ਅਤੇ ਮਹਿਲਾ ਡੀਐਸਪੀ ਇਹ ਵੀ ਦੀਪਕ ਟੰਡਨ ਨੂੰ ਕਹਿੰਦੀ ਸੀ ਕਿ ਜਿਹੜੇ ਮੈਂ ਤੇਥੋਂ ਪੈਸੇ ਲੈਣੇ ਆ ਇਹ ਮੈਂ ਤੈਨੂੰ ਵਾਪਸ ਕਰਾਂਗੀ, ਆਪਣਾ ਰਿਸ਼ਤਾ ਇੱਕ ਅਲੱਗ ਹੈ, ਪਰ ਜਿਹੜੇ ਪੈਸਿਆਂ ਦਾ ਲੈਣ ਦੇਣਾ ਇਹ ਮੈਂ ਤੁਹਾਨੂੰ ਵਾਪਸ ਕਰਾਂਗੀ। ਪਰ ਜਦੋਂ ਦੀਪਕ ਟੰਡਨ ਉਸ ਮਹਿਲਾ ਡੀਐਸਪੀ ਤੋਂ ਆਪਣੇ ਪੈਸੇ ਵਾਪਸ ਮੰਗਦਾ ਤੇ ਉਹ ਮਹਿਲਾ ਡੀਐਸਪੀ ਉਸ ਨੂੰ ਪੈਸੇ ਵਾਪਸ ਨਹੀਂ ਦਿੰਦੀ। ਤਾਂ ਇਸ ਤੋਂ ਬਾਅਦ ਦੀਪਕ ਟੰਡਨ ਉਸ ਮਹਿਲਾ ਡੀਐਸਪੀ ਤੇ ਇੱਕ ਸ਼ਿਕਾਇਤ ਦਰਜ ਕਰਾਉਂਦਾ।
ਉਸ ਸ਼ਿਕਾਇਤ ਦੇ ਆਧਾਰ ਤੇ ਉਹ ਡੀਐਸਪੀ ਉਹਨਾਂ ਪਰਿਵਾਰ ਵਾਲਿਆਂ ਨੂੰ ਡਰਾਉਂਦੀ ਧਮਕਾਉਂਦੀ ਹੈ ਅਤੇ ਉਹਨਾਂ ਨੂੰ ਕਹਿੰਦੀ ਹੈ ਵੀ ਜੇ ਤੁਸੀਂ ਇਸ ਕੇਸ ਨੂੰ, ਇਸ ਐਪਲੀਕੇਸ਼ਨ ਨੂੰ ਵਾਪਸ ਨਾ ਲਿਆ ਤਾਂ ਮੈਂ ਤੁਹਾਡੇ ਤੇ FIR ਦਰਜ ਕਰ ਦੂੰਗੀ। ਮਤਲਬ ਕਿ ਉਹਨਾਂ ਨੂੰ ਡਰਾਇਆ ਜਾਂਦਾ ਸੀ, ਧਮਕਾਇਆ ਜਾਂਦਾ ਸੀ। ਪਰ ਹੌਲੀ ਹੌਲੀ ਜਿਹੜੀ ਇਹ ਖਬਰ ਹੈ, ਇਹ ਸੋਸ਼ਲ ਮੀਡੀਆ ਤੇ ਇੰਨੀ ਜ਼ਿਆਦਾ ਵਾਇਰਲ ਹੁੰਦੀ ਹੈ ਕਿ ਉਹ ਮਹਿਲਾ ਡੀਐਸਪੀ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਆ ਜਾਂਦੀ ਹੈ। ਹੁਣ ਦੀਪਕ ਟੰਡਨ ਦੇ ਮੁਤਾਬਕ ਉਸਨੇ 2 ਕਰੋੜ ਰੁਪਏ ਤੋਂ ਜ਼ਿਆਦਾ ਦੀ ਰਕਮ ਦੇ ਦਿੱਤੀ ਆ, ਇੱਕ ਲਗਜ਼ਰੀ ਗੱਡੀ ਵੀ ਦਿੱਤੀ ਆ, ਮੁੰਦਰੀ ਵੀ ਦੱਸੀ ਜਾ ਰਹੀ ਆ ਅਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮਹਿਲਾ ਡੀਐਸਪੀ ਨੂੰ ਦਿੱਤੀਆਂ ਨੇ ਦੀਪਕ ਟੰਡਨ ਨੇ। ਪਰ ਦੂਸਰੇ ਪਾਸੇ ਜਿਹੜੀ ਮਹਿਲਾ ਡੀਐਸਪੀ ਹੈ ਕਲਪਨਾ ਵਰਮਾ, ਉਹ ਇਹ ਗੱਲ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਮੈਂ ਇਹ ਸਭ ਕੁਝ ਨਹੀਂ ਲੈਤਾ, ਇਹ ਸਿਰਫ ਝੂਠ ਹੈ, ਇਹ ਮੇਰੇ ਤੇ ਦੋਸ਼ ਲਗਾ ਰਿਹਾ। ਹਾਲਾਂਕਿ ਕਲਪਨਾ ਦਾ ਦੀਪਕ ਟੰਡਨ ਦੇ ਹੋਟਲ ਦੇ ਵਿੱਚ ਕਈ ਕਈ ਘੰਟੇ ਬਿਤਾਉਣੇ ਇੱਕ ਸਵਾਲ ਖੜ੍ਹੇ ਕਰਦਾ, ਕਿਉਂਕਿ ਇੱਕ ਸਰਕਾਰੀ ਅਧਿਕਾਰੀ ਹੋ ਕੇ ਕਿਸੇ ਪ੍ਰਾਈਵੇਟ ਹੋਟਲ ਦੇ ਵਿੱਚ ਕਈ ਕਈ ਘੰਟੇ ਰੁਕਣਾ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਦੂਸਰੇ ਪਾਸੇ ਦੀਪਕ ਦੀ ਜਿਹੜੀ ਪਤਨੀ ਹੈ ਵਰਖਾ ਟੰਡਨ, ਉਸਨੇ ਵੀ ਇਲਜ਼ਾਮ ਲਗਾਏ ਨੇ ਕਿ ਇਹ ਮੇਰੇ ਪਤੀ ਨੂੰ ਬਲੈਕਮੇਲ ਕਰਦੀ ਸੀ, ਇਸ ਤੋਂ ਇਸਨੇ ਕਾਫੀ ਸਾਰੇ ਪੈਸੇ ਹੜੱਪੇ ਅਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੜੱਪਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਜਿਹੜਾ ਇਲਜ਼ਾਮ ਸੀਗਾ, ਇਹ ਦੀਪਕ ਦੀ ਪਤਨੀ ਵਰਖਾ ਟੰਡਨ ਨੇ ਉਸ ਡੀਐਸਪੀ ਮਹਿਲਾ ਉੱਤੇ ਲਗਾਇਆ। ਪਰ ਵਰਖਾ ਨੇ ਵੀ ਕਿਹਾ ਕਿ ਇਹ ਮੈਨੂੰ ਤਲਾਕ ਦਿਵਾਉਣਾ ਚਾਹੁੰਦੀ ਸੀ, ਤਲਾਕ ਦਵਾ ਕੇ ਖੁਦ ਦੀਪਕ ਨੂੰ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦੀ ਸੀ। ਇਹ ਸਾਰਾ ਕੁਝ ਉਸਦੀ ਪਤਨੀ ਨੂੰ ਉਦੋਂ ਪਤਾ ਲੱਗਦਾ ਜਦੋਂ ਮਹਿਲਾ ਡੀਐਸਪੀ ਰਾਤ ਭਰ, ਅੱਧੀ ਅੱਧੀ ਰਾਤ ਉਸ ਦੀਪਕ ਟੰਡਨ ਨੂੰ ਵੀਡੀਓ ਕਾਲ ਕਰਦੀ ਸੀ ਅਤੇ ਇਸ ਤੋਂ ਬਾਅਦ ਉਹਦੀ ਪਤਨੀ ਉਸਦੀ ਚੈਟ ਵੀ ਪੜ੍ਹ ਲੈਂਦੀ ਹੈ ਅਤੇ ਉਸਦੀ ਵੀਡੀਓ ਕਾਲ ਤੇ ਵੀ ਗੱਲਬਾਤ ਹੁੰਦੀ ਦੇਖ ਲੈਂਦੀ ਹੈ। ਇਸ ਤੋਂ ਬਾਅਦ ਵਰਖਾ ਟੰਡਨ ਉਸ ਮਹਿਲਾ ਡੀਐਸਪੀ ਨੂੰ ਸਮਝਾਉਂਦੀ ਵੀ ਹੈ ਵੀ ਤੂੰ ਸਾਡੇ ਰਿਸ਼ਤੇ ਵਿੱਚ ਨਾ ਪੈ, ਪਰ ਉਹ ਜਿਹੜੀ ਮਹਿਲਾ ਡੀਐਸਪੀ ਆ ਉਹ ਨਹੀਂ ਮੰਨਦੀ। ਉਹ ਕਹਿ ਦਿੰਦੀ ਹੈ ਵੀ ਇਹ ਸਾਡਾ ਕੋਈ ਗਲਤ ਰਿਸ਼ਤਾ ਨਹੀਂ ਹੈਗਾ, ਇਹ ਅਸੀਂ ਸਿਰਫ ਇੱਕ ਦੂਜੇ ਦੇ ਫਰੈਂਡ ਆ। ਪਰ ਬਾਅਦ ਦੇ ਵਿੱਚ ਜੋ ਨਿਕਲਦਾ ਉਹ ਸਾਰਿਆਂ ਨੇ ਦੇਖ ਹੀ ਲਿਆ। ਜੋ ਬਾਅਦ ਦੇ ਵਿੱਚ ਸੱਚਾਈ ਨਿਕਲਦੀ ਹੈ, ਇਹ ਸੱਚਾਈ ਸੁਣਨ ਤੋਂ ਬਾਅਦ ਸਭ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਇੱਕ ਮਹਿਲਾ ਅਧਿਕਾਰੀ, ਇੱਕ ਵੱਡੀ ਪੁਲਿਸ ਅਫਸਰ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ। ਸੋ ਦਰਸ਼ਕੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਫਿਲਹਾਲ ਜਿਹੜੀ ਇਸ ਕੇਸ ਦੀ ਇਨਵੈਸਟੀਗੇਸ਼ਨ ਆ ਉਹ ਪੁਲਿਸ ਕਰ ਰਹੀ ਹੈ ਬਰੀਕੀ ਦੇ ਨਾਲ। ਸੋ ਤੁਹਾਡੇ ਕੀ ਵਿਚਾਰ ਨੇ ਇਸ ਖਬਰ ਦੇ ਉੱਤੇ? ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ ਕ੍ਰਾਈਮ News ਦੇ ਨਾਲ, ਤੁਸੀਂ ਦੇਖਦੇ ਰਹੋ Punjab touch.